ਇਸ ਜਗ੍ਹਾ ਤੇ ਕੂਹਣੀ ਦੇ ਵਿੱਚ ਦਰਦ ਹੋਣਾ ਨੂੰ ਟੈਨਿਸ ਐਲਬੋ ਕਹਿੰਦੇ ਨੇ।
Tennis elbow ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਫੇਰ ਆਪਾਂ ਇਹ ਲੰਬੀ ਵੀਡੀਓ ਦੁਬਾਰਾ ਬਣਾਉਣ ਲੱਗੇ ਹਾਂ ਕੂਹਣੀ ਦੇ ਦਰਦ ਲਈ। ਇਸ ਜਗ੍ਹਾ ਤੇ ਜਿਸ ਨੂੰ ਟੈਨਿਸ ਐਲਬੋ ਕਿਹਾ ਜਾਂਦਾ ਹੈ, ਜਿਹੜੇ ਲੋਕ ਟੈਨਿਸ ਖੇਡਦੇ ਆ ਉਹਨਾਂ ਤੇ ਤਾਂ ਹੁੰਦਾ ਹੀ ਹੁੰਦਾ, ਔਰ ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ। ਜਿਹੜੀਆਂ ਔਰਤਾਂ ਲੰਮੇ ਸਮੇਂ ਲਈ ਰਸੋਈ 'ਚ ਕੰਮ ਕਰਦੀਆਂ ਨੇ, ਜਦੋਂ ਕੱਪੜਾ ਨਿਚੋੜਦੀਆਂ ਨੇ ਜਾਂ ਕੁਝ ਵੀ ਕਰਦ ਨਾਲ ਕੰਮ ਕਰਦੀਆਂ ਨੇ ਜਾਂ ਗੁੱਟ ਦੀ ਕੋਈ ਵੀ ਮੂਵਮੈਂਟ ਹੋਵੇ, ਉਸ ਦੇ ਵਿੱਚ ਇਹ ਜ਼ਿਆਦਾ ਨਿਕਲ ਕੇ ਆਉਂਦਾ। ਜਿਹੜੇ ਲੋਕ ਕੰਪਿਊਟਰ ਤੇ ਕੰਮ ਕਰਦੇ ਆ ਆਫਿਸ 'ਚ ਬੈਠ ਕੇ, ਉਹਨਾਂ ਦੇ ਸਮੱਸਿਆ ਜ਼ਿਆਦਾ ਨਿਕਲ ਕੇ ਆਉਂਦੀ ਆ ਟੈਨਿਸ ਐਲਬੋ। ਜਿਹੜੇ ਆਪਣੇ ਐਕਸਟੈਂਸਰ ਮਸਲਸ ਨੇ, ਬੇਸਿਕਲੀ ਜਿਹੜਾ ਐਲਬੋ ਜੁਆਇੰਟ ਆ ਉਹ ਹੋ ਗਈ ਹਿਊਮਰਸ ਬੋਨ, ਆਪਣਾ ਆ ਗਿਆ ਰੇਡੀਅਸ ਬੋਨ, ਆਪਣੀ ਆ ਗਈ ਅਲਨਾ ਬੋਨ, ਤਿੰਨਾਂ ਨੂੰ ਮਿਲ ਕੇ ਆਪਣਾ ਐਲਬੋ ਜੁਆਇੰਟ ਬਣਦਾ। ਪਰ ਜਿੱਥੋਂ ਆਪਣੇ ਐਕਸਟੈਂਸਰ ਮਸਲਸ ਇੱਥੋਂ ਸਟਾਰਟ ਹੋ ਕੇ ਆਪਣੇ ਹੱਥ ਤੱਕ ਜਾਂਦੇ ਨੇ, ਔਰ ਇਸ ਜਗ੍ਹਾ ਤੇ ਐਕਸਟੈਂਸਰ ਦੀ ਜਦੋਂ ਆਪਾਂ ਜ਼ਿਆਦਾ ਵਰਤੋਂ ਕਰਦੇ ਹਾਂ, ਐਕਸਟੈਂਸਰ ਆਪਣੇ ਵੀਕ ਹੁੰਦੇ ਨੇ, ਆਪਣੇ ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਆ, ਜਿਸ ਨੂੰ ਹੀਲ ਹੋਣ ਲਈ ਘੱਟੋ ਘੱਟ 90 ਦਿਨ ਲੱਗਦੇ ਨੇ, 90 ਡੇਜ਼। ਇਸ ਦਾ ਟ੍ਰੀਟਮੈਂਟ ਕੀ ਹੈ ਔਰ ਇਸ ਦੀਆਂ ਐਕਸਰਸਾਈਜ਼ਾਂ ਕੀ ਹੈ ਔਰ ਇਸ ਦਾ ਹੋਰ ਕੀ ਕੀ ਇਲਾਜ ਹੋ ਸਕਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਹੁਣ 10 ਨਹੀਂ, ਹੁਣ ਤਾਂ ਸਾਨੂੰ 12 ਹੀ ਹੋ ਗਏ, ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਹੈ 64 ਨੰਬਰ। ਔਰ ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਇੰਸਟਾਗ੍ਰਾਮ ਦੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। YouTube ਤੇ Dr.Gursher Vlogs, Snapchat ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਸਾਰੀ ਜਗ੍ਹਾ ਸਾਨੂੰ ਫੋਲੋ ਕਰ ਲਓ। Facebook ਰਹਿ ਗਿਆ ਸੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਟੈਨਿਸ ਐਲਬੋ ਕੂਹਣੀ ਦੇ ਦਰਦ ਦੀਆਂ ਬਹੁਤ ਜ਼ਿਆਦਾ ਵਧੀਆ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਸ਼ੁਰੂ ਕਰਨ ਲੱਗੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਹਾਨੂੰ ਚਾਹੀਦੇ ਨੇ ਇੱਕ ਥੈਰਾਬੈਂਡ, ਜਿਹੜੇ ਕਿ ਈਜ਼ੀਲੀ ਆਨਲਾਈਨ ਮਿਲ ਜਾਂਦੇ ਨੇ, ਤੁਸੀਂ ਇਸ ਨੂੰ ਆਨਲਾਈਨ ਕਿਤੋਂ ਵੀ ਖਰੀਦ ਸਕਦੇ ਹੋ। ਔਰ ਇੱਕ ਤੁਹਾਨੂੰ ਚਾਹੀਦਾ ਹੋਏਗਾ ਆਪਣੇ Tennis elbow support. ਇਸ ਦੇ ਸਾਈਜ਼ ਆਉਂਦੇ ਨੇ small, large, extra large, extra extra large, ਜਿਸ ਨੂੰ ਆਪਾਂ ਇਸ ਜਗ੍ਹਾ ਤੇ ਬੰਨਣ ਦਾ ਤੁਹਾਨੂੰ ਤਰੀਕਾ ਦੱਸਾਂਗੇ ਕਿਵੇਂ ਬੰਨਣਾ। ਔਰ ਹੁਣ ਆਪਾਂ ਗੱਲ ਕਰਨ ਲੱਗੇ ਹਾਂ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਤੁਹਾਨੂੰ ਰੈਸਟ ਬਹੁਤ ਜ਼ਰੂਰੀ ਹੈ। ਜਿਸ ਹੱਥ ਦੇ ਵਿੱਚ ਦਰਦ ਹੈ, ਉਸ ਜਗ੍ਹਾ ਤੇ ਤੁਸੀਂ ਬਿਲਕੁਲ ਹੀ ਉਸ ਤੋਂ ਕੰਮ ਲੈਣਾ ਘੱਟ ਕਰ ਦਿਓ। ਫੋਰ ਐਗਜ਼ਾਮਪਲ, ਰਸੋਈ 'ਚ ਵੀ ਕੰਮ ਕਰਦੇ ਹੋ, ਸੱਜੇ ਹੱਥ ਤੇ ਤੁਹਾਡੇ ਟੈਨਿਸ ਐਲਬੋ ਹੋ ਗਿਆ, ਤੁਸੀਂ ਖੱਬੇ ਨਾਲ ਸ਼ੁਰੂ ਕਰੋ। ਮੰਨ ਲਓ ਦੋਨਾਂ ਦੀ ਟੈਨਿਸ ਐਲਬੋ ਹੋ ਜਾਵੇ, ਫਿਰ ਕੀ ਕਰਾਂਗੇ ਆਪਾਂ? ਫਿਰ ਤੁਸੀਂ ਆਰਾਮ ਨਾਲ ਆਫਿਸ 'ਚ ਬੈਠੋ, ਘਰ ਬੈਠ ਕੇ ਆਰਾਮ ਕਰੋ, 5-7 ਦਿਨ ਕਸਰਤਾਂ ਕਰਨੀ ਸ਼ੁਰੂ ਕਰੋ। ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਆਪਦੇ ਕੰਮ ਤੇ ਜੁੜ ਸਕਦੇ ਹੋ। ਦੂਜੇ ਨੰਬਰ ਤੇ ਗੱਲ ਕਰਨ ਲੱਗੇ ਹਾਂ, ਇਸ ਜਗ੍ਹਾ ਤੇ ਤੁਸੀਂ ਆਈਸਿੰਗ ਕਰਨੀ ਹੈ, ਕਿਤੇ ਵੀ ਹੌਟ ਪੈਕ ਦੇਣ ਦੀ ਕੋਸ਼ਿਸ਼ ਨਾ ਕਰਿਓ। ਹਮੇਸ਼ਾ ਇਸ ਜਗ੍ਹਾ ਤੇ ਤੁਸੀਂ ਆਈਸਿੰਗ, ਬਰਫ਼ ਲਓ, ਉਸ ਨੂੰ ਕੁੱਟ ਲਓ, ਕੁੱਟ ਕੇ ਲਿਫਾਫੇ 'ਚ ਪਾਓ ਔਰ ਇਸ ਦੇ ਰਾਊਂਡ ਰੈਪ ਕਰ ਦਿਓ। 20 ਮਿੰਟ ਸਵੇਰੇ, 20 ਮਿੰਟ ਦੁਪਹਿਰੇ, 20 ਮਿੰਟ ਸ਼ਾਮ। ਇਹ ਹੋ ਗਿਆ ਤੁਹਾਡਾ ਦੂਸਰਾ ਪਾਰਟ ਆਈਸਿੰਗ। ਤੀਸਰੇ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਕਿਹੜੀਆਂ-ਕਿਹੜੀਆਂ ਕਸਰਤਾਂ ਆਪਾਂ ਨੂੰ ਕਰਨੀਆਂ ਜ਼ਰੂਰੀ ਹੈ ਕਿ ਆਪਣੇ ਜਿਹੜੇ ਇਹ ਐਕਸਟੈਂਸਰ ਮਸਲਸ ਨੇ, ਇਹ ਤਕੜੇ ਹੋ ਜਾਣ। ਹੁਣ ਸ਼ੁਰੂ ਕਰਨ ਲੱਗੇ ਹਾਂ ਕਸਰਤਾਂ। ਨੰਬਰ 1 ਐਕਸਰਸਾਈਜ਼ ਕੀ ਹੈ? ਆਪਣੀ ਰਿਸਟ ਐਕਸਟੈਂਸ਼ਨ। ਆਪਾਂ ਗੁੱਟ ਨੂੰ ਉੱਪਰ ਚੱਕਾਂਗੇ, ਇਸ ਨੂੰ ਆਪਾਂ ਪੂਰੇ 12 ਵਾਰੀ ਕਰਨਾ। 1, 2, 3, 4, 5, 6, 7, 8, 9, 10, 11, 12। Then relax. ਇਸ ਨੂੰ ਤੁਸੀਂ ਗਿਣ ਕੇ 12 ਵਾਰੀ ਕਰੋਗੇ ਔਰ ਇਸ ਦੇ ਤੁਸੀਂ 3 ਸੈੱਟ ਲਾਓਗੇ। ਹੋਊਗੀ ਪਹਿਲੀ ਕਸਰਤ, ਪਹਿਲੀ ਐਕਸਰਸਾਈਜ਼। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਰਿਸਟ ਫਲੈਕਸ਼ਨ ਦੀ। 1, 2, 3, 4, ਸੌਰੀ, 5, 6, 7, 8, 9, 10, 11, 12। Then relax. ਇਹ ਹੋ ਗਈ ਆਪਣੀ ਦੂਜੀ ਕਸਰਤ। ਇਸ ਨੂੰ ਵੀ ਤੁਸੀਂ ਗਿਣ ਕੇ 3 ਸੈੱਟ ਲਾਉਣੇ ਆ। ਪਹਿਲੀ ਐਕਸਰਸਾਈਜ਼ ਸੀਗੀ, ਆਪਾਂ ਗੁੱਟ ਨੂੰ ਉੱਪਰ ਨੂੰ ਮੋੜ ਚੱਕਿਆ ਸੀ ਇਦਾਂ ਕਰਕੇ, ਔਰ ਉਸ ਤੋਂ ਬਾਅਦ ਆਪਾਂ ਚੱਕਿਆ ਸੀ ਗੁੱਟ ਨੂੰ ਅੰਦਰ ਨੂੰ। ਇਸ ਦੇ ਵੀ ਆਪਾਂ ਦੋਨਾਂ ਦੇ 12 12 ਦੇ 3 ਸੈੱਟ ਲਾਉਣੇ ਆ। ਹੁਣ ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਕਸਰਤ ਆ, ਉਹ ਕਰਨ ਲੱਗੇ ਆਪਾਂ ਉੱਪਰ ਥੱਲੇ ਇਦਾਂ। 1, 2, 3, 4, 5, 6, 7, 8, 9, 10, 11, 12। Then relax. ਇਸ ਦੇ ਵੀ ਆਪਾਂ ਗਿਣ ਕੇ 3 ਸੈੱਟ ਲਾਉਣੇ ਆ 12 12 ਦੀ। ਹੋਊਗੀ ਤੀਜੀ ਐਕਸਰਸਾਈਜ਼। ਹੁਣ ਚੌਥੀ ਕਸਰਤ ਕੀ ਹੈ? ਆਪਾਂ ਸਟਾਰਟ ਕਰਨ ਲੱਗੇ ਆ ਇਸ ਦਾ ਇੱਕ ਸਟ੍ਰੈਚ। ਤਿੰਨ ਕਸਰਤਾਂ ਕਰ ਲਈਆਂ, ਉਸ ਤੋਂ ਬਾਅਦ ਸਟ੍ਰੈਚ ਕੀ ਕਰਾਂਗੇ ਆਪਾਂ? ਹੱਥ ਸਿੱਧਾ ਕਰ ਲੈਣਾ। ਮੰਨ ਲਓ ਵੀ ਆਪਣੇ ਰਾਈਟ ਸਾਈਡ ਤੇ ਇੱਥੇ ਹੋਇਆ ਹੋਇਆ ਟੈਨਿਸ ਐਲਬੋ, ਆਪਾਂ ਇਹ ਹੱਥ ਸਿੱਧਾ ਔਰ ਇਹ ਹੱਥ ਇਧਰੋਂ ਫੜ ਲਿਆ ਇਦਾਂ, ਔਰ ਇਹ ਹੱਥ ਨੂੰ ਆਪਾਂ ਇਦਾਂ ਖਿੱਚ ਦੇਣਾ। ਮਤਲਬ ਇਹ ਹੱਥ ਵਿੱਚ ਫੜਿਆ ਔਰ ਇਦਾਂ ਜਦੋਂ ਖਿੱਚਾਂਗੇ, ਆਪਣੀ ਸੇਮ ਇਸ ਜਗ੍ਹਾ ਤੇ ਜਿੱਥੇ ਆਪਣੇ ਟੈਨਿਸ ਐਲਬੋ, ਉੱਥੇ ਸਟ੍ਰੈਚ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। Then relax.
ਫਿਰ ਸਟ੍ਰੈਚ ਕਰਾਂਗੇ। ਹੱਥ 'ਚ ਬਿਲਕੁਲ ਗ੍ਰੈਬ ਕੀਤਾ ਔਰ ਇਦਾਂ ਖਿੱਚਤਾ, ਦੇਖੋ ਤੁਸੀਂ ਧਿਆਨ ਨਾਲ, ਔਰ ਇਸ ਜਗ੍ਹਾ ਤੇ ਸਟ੍ਰੈਚ ਪੈ ਰਿਹਾ। ਸਾਹਮਣੇ ਬਿਲਕੁਲ ਬਾਂਹ ਕਰ ਦੇਣੀ ਹੈ, ਇੱਥੇ ਹੋਲਡ ਕਰਾਂਗੇ 10 second. 1 2 3 4 5 6 7 8 9 10, then relax. ਇਹ ਹੋ ਗਈ ਚੌਥੀ ਕਸਰਤ ਜਿਸ ਦੇ ਵਿੱਚ ਆਪਾਂ ਸਟ੍ਰੈਚ ਕੀਤਾ। ਹੁਣ ਉਸ ਤੋਂ ਬਾਅਦ ਜਿਹੜੀ ਕਸਰਤ ਕਰਨੀ ਹੈ, ਉਹਦੇ ਲਈ ਚਾਹੀਦਾ ਆਪਾਂ ਨੂੰ ਥੈਰਾ ਬੈਂਡ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਇਸ ਦੀ, ਇੱਕ ਐਕਸਰਸਾਈਜ਼ ਕਰਾਂਗੇ ਸਟਰੈਂਥਨਿੰਗ ਐਕਸਰਸਾਈਜ਼ ਆਪਾਂ। ਇਸ ਤੋਂ ਬਾਅਦ ਆਪਾਂ ਇੱਕ ਹੋਰ ਸਟ੍ਰੈਚ ਕਰਾਂਗੇ। ਪਹਿਲਾਂ ਆਪਾਂ ਇੱਕ ਸਟਰੈਂਥਨਿੰਗ ਕਰਾਂਗੇ। ਆਪਾਂ ਥੈਰਾ ਬੈਂਡ ਦੂਸਰੇ ਹੱਥ ਨਾਲ ਆਪਾਂ ਇਦਾਂ ਫੜ ਲੈਣਾ ਥੱਲੇ ਨੂੰ ਔਰ then ਆਪਾਂ ਮੁੱਠੀ ਬੰਦ ਹੈ, ਦੇਖੋ ਤੁਸੀਂ, ਇਦਾਂ ਸਟੇਬਲ ਕਰਨਾ। ਆਪਾਂ ਸਰਾਣਾ ਰੱਖ ਲਿਆ, ਸਰਾਣੇ ਤੇ ਗੁੱਟ ਸਟੇਬਲ ਹੋ ਗਿਆ। ਬੈਂਡ ਨੂੰ ਆਪਾਂ ਵਿੱਚ ਪਾ ਲਿਆ, ਦੇਖੋ ਇਦਾਂ ਕਰਕੇ ਮੁੱਠੀ ਬੰਦ ਕੀਤੀ ਔਰ ਇਸ ਨੂੰ ਨੀਚੇ ਨੂੰ ਖਿੱਚਿਆ ਤਾਂ ਕਿ ਜ਼ੋਰ ਲੱਗੇ ਇਦਾਂ ਉੱਪਰ। ਦੇਖੋ 1, ਦੇਖੋ 2 3 4 5 6 7 8 9 10, then relax. ਇਸ ਤੇ ਤੁਸੀਂ ਗਿਣ ਕੇ ਤਿੰਨ ਸੈੱਟ ਲਾਉਣੇ 10 10 ਦੇ। ਫਿਰ ਇਹੀ ਪੋਜੀਸ਼ਨ ਆਪਾਂ ਇਦਾਂ ਕਰ ਲੈਣੀ ਹੈ, ਦੇਖੋ ਤੁਸੀਂ ਥੱਲੇ ਨੂੰ, ਔਰ then ਫਿਰ ਆਪਾਂ ਇਸ ਨੂੰ ਟਾਈਟ ਕਰ ਦੇਣਾ ਪ੍ਰੋਪਰ ਜਿੰਨਾ ਕਰ ਸਕਦੇ ਹਾਂ। ਹੁਣ ਉੱਪਰ ਨੂੰ 1 2 3 4 5 6 7 8 9 10 11 12, then relax. ਗਲਤੀ ਨਾਲ ਆਪਾਂ 12 ਲਾ ਲਏ, ਤੁਸੀਂ 10 ਹੀ ਲਾਉਣੇ ਆ। ਇਸ ਦੇ ਵੀ ਤਿੰਨ ਤਿੰਨ ਸੈੱਟ ਲਾਉਣੇ ਆ। ਹੁਣ ਉਸ ਤੋਂ ਬਾਅਦ ਫਿਰ ਜਿਹੜੀ ਨੈਕਸਟ ਐਕਸਰਸਾਈਜ਼ ਕਰਨੀ ਹੈ, ਉਹ ਹੈਗੀ ਹੈ ਆਪਣੀ ਇਸੇ ਨਾਲ ਹੀ ਬੈਂਡ ਨੂੰ ਇਦਾਂ ਫੜ ਲੈਣਾ ਔਰ ਆਪਾਂ ਇਹ ਦੋਨੋਂ ਸਾਈਡ ਇਦਾਂ 1 2 3 4 5 6 7 8 9 10, then relax. ਪਹਿਲਾਂ ਆਪਾਂ ਹੱਥ ਇਦਾਂ ਰੱਖੇ ਸੀਗੇ, ਹੁਣ ਇਸ ਤੋਂ ਬਾਅਦ ਆਪਾਂ ਹੱਥ ਇਦਾਂ ਕਰ ਦੇਣੇ ਆ, ਇਦਾਂ ਬਾਹਰ ਨੂੰ। ਫਿਰ ਆਪਾਂ ਬਾਹਰ ਨੂੰ ਕਰਾਂਗੇ। ਇਸ ਨੂੰ ਥੋੜਾ ਤੁਸੀਂ ਟਾਈਟ ਕਰ ਲੈਣਾ ਇਦਾਂ ਕਰਕੇ। ਦੇਖੋ 1 2 3 4 5 6 7 8 9 10, then relax. ਇਸ ਦੇ ਵੀ ਆਪਾਂ 10 10 ਦੇ ਤਿੰਨ ਸੈੱਟ ਲਾਉਣੇ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਆਪਾਂ ਇੱਕ ਹੋਰ ਸਟ੍ਰੈਚ ਕਰਾਂਗੇ। ਫਿਰ ਆਪਾਂ ਇੱਕ ਹੋਰ ਕਸਰਤ ਤੁਹਾਨੂੰ ਕਰਕੇ ਦਿਖਾਵਾਂਗੇ। ਹੁਣ ਵਾਲਾ ਸਟ੍ਰੈਚ ਕੀ ਹੋਏਗਾ? ਆਪਾਂ ਬਿਲਕੁਲ ਹੱਥ ਸਿੱਧਾ ਕਰ ਦੇਣਾ, ਹੱਥ ਇੱਦਾਂ ਰੱਖਾਂਗੇ, ਇੱਦਾਂ ਰੱਖ ਕੇ ਮੁੱਠੀ ਬੰਦ ਕਰ ਦੇਣੀ ਆ ਔਰ ਦੂਸਰੇ ਹੱਥ ਨਾਲ ਇੱਦਾਂ ਸਟ੍ਰੈਚ ਕਰ ਦੇਣਾ ਇਸ ਜਗ੍ਹਾ ਤੇ। ਦੇਖੋ ਤੁਸੀਂ, ਇੱਥੇ ਪੂਰੀ ਖਿੱਚ ਪੈ ਰਹੀ ਹੈ, ਦੇਖੋ ਧਿਆਨ ਨਾਲ। ਹਾਂਜੀ, 1 2 3 4 5 6 7 8 9 10 11 12 13 14 15, then relax. ਇੱਕ ਸਟ੍ਰੈਚ ਆਪਾਂ 15 ਸੈਕਿੰਡ ਲਈ ਕਰਨਾ। ਦੁਬਾਰਾ ਦੇਖੋ ਧਿਆਨ ਨਾਲ। ਫਿਰ ਮੁੱਠੀ ਆਪਾਂ ਹੱਥ ਐਂ ਕੀਤਾ, ਮੁੱਠੀ ਬੰਦ ਕੀਤੀ ਔਰ ਇਦਾਂ ਸਟ੍ਰੈਚ ਕਰਤਾ। ਇੱਥੇ ਆਪਾਂ ਹੋਲਡ ਕਰਾਂਗੇ 15 ਸੈਕਿੰਡ। 1 2 3 4 5 6 7 8 9 10 11 12 13 14 15, then relax.
ਇਸ ਨੂੰ ਵੀ ਤੁਸੀਂ ਸਿਰਫ 3 ਸੈੱਟ ਲਾਉਣੇ। ਇਹ ਹੋ ਗਿਆ ਸਟ੍ਰੈਚ। ਇਹ ਸਾਰੀਆਂ ਕਸਰਤਾਂ ਤੁਸੀਂ ਰੋਜ਼ਾਨਾ ਕਰਨੀਆਂ ਨੇ ਔਰ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਬਰਫ਼ ਕਰਨੀ ਹੈ। ਸਵੇਰੇ ਸ਼ਾਮ ਤਾਂ ਜ਼ਰੂਰ ਕਰਿਓ। ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਬੈਂਡ ਕਿਵੇਂ ਪਾ ਕੇ ਰੱਖਣਾ। ਤੁਹਾਨੂੰ ਦੱਸਣ ਲੱਗੇ ਹਾਂ ਵੀ ਇਹ ਬੈਂਡ ਨੂੰ ਕਿਵੇਂ ਪਾਉਣਾ। ਦੇਖੋ, ਇਸ ਜਗ੍ਹਾ ਤੇ ਟੈਨਿਸ ਐਲਬੋ ਹੋਇਆ ਹੋਇਆ, ਬੈਂਡ ਦੀ ਜਿਹੜਾ ਜੋ ਵੀ ਪਾਰਟ ਹੈ, ਕੰਪਨੀ ਦਾ ਲੋਗੋ ਜਿਹੜਾ ਵੀ ਹੋਏਗਾ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ ਬਿਲਕੁਲ ਵੀ। ਇਹ ਨੀਚੇ ਨੂੰ ਆਏਗਾ, ਇਸ ਤੋਂ ਦੋ ਉਂਗਲਾਂ ਆਪਾਂ ਨੀਚੇ ਰੱਖਣੀਆਂ ਨੇ ਇਸ ਤਰ੍ਹਾਂ ਕਰਕੇ, ਔਰ then ਆਪਾਂ ਇਸ ਨੂੰ ਟਾਈਟ ਕਰ ਦੇਣਾ ਹੈ। ਇੱਦਾਂ ਤੁਸੀਂ ਦੇਖੋ, ਇੱਦਾਂ ਟਾਈਟ ਕਰ ਦੇਣਾ ਹੈ ਔਰ then ਇਸ ਜਗ੍ਹਾ ਤੇ ਦੋ ਉਂਗਲਾਂ ਤੋਂ ਨੀਚੇ ਆਪਾਂ ਇਸ ਜਗ੍ਹਾ ਤੇ ਇੱਦਾਂ ਬੈਂਡ ਬੰਨ੍ਹ ਕੇ ਰੱਖਣਾ ਹੈ ਔਰ ਇਹ ਬੈਂਡ ਤੁਸੀਂ 90 ਦਿਨ ਬੰਨ੍ਹ ਕੇ ਰੱਖਣਾ। ਅਗਰ ਤੁਸੀਂ ਦੇਖੋਗੇ, ਜੋ ਤੁਹਾਡਾ ਟੈਨਿਸ ਐਲਬੋ ਤੇ ਜੋ ਤੁਹਾਡੀ ਇਨਫਲੇਮੇਸ਼ਨ ਹੋਈ ਸੀ, ਜਿੱਥੋਂ ਤੁਹਾਡੇ ਮਸਲਸ ਓਰੀਜਨ ਹੁੰਦੇ ਆ, ਐਕਸਟੈਂਸਰ ਮਸਲਸ ਓਰੀਜਨ ਹੁੰਦੇ ਆ, ਉਹ ਹੀਲ ਹੋ ਜਾਣਗੇ ਔਰ ਤੁਸੀਂ ਟੈਨਿਸ ਐਲਬੋ ਤੋਂ, ਕੂਹਣੀ ਦੇ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਸਾਰੀਆਂ ਕਸਰਤਾਂ ਸਮਝ ਵੀ ਆਈਆਂ ਹੋਣਗੀਆਂ ਔਰ ਪਸੰਦ ਵੀ ਆਈਆਂ ਹੋਣਗੀਆਂ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਇਹ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਨੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਔਰ ਅਗਰ ਤੁਸੀਂ ਕੋਈ ਹੋਰ ਜਾਣਕਾਰੀ ਚਾਹੁੰਦੇ ਹੋ ਜਾਂ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸਾਨੂੰ ਫੋਲੋ ਕਰਨ ਲਈ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।